ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਤੁਸੀਂ ਜੁੜ ਚੁੱਕੇ ਹੋ ਸਾਡੇ ਇਸ ਪੇਜ ਦੇ ਨਾਲ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਤੇਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਦੇਸ਼ ਦੀਆਂ ਅਲੱਗ-ਅਲੱਗ ਮੰਡੀਆਂ ਦੇ ਵਿੱਚ ਜਿਹੜੇ ਸਰ੍ਹੋਂ ਦੇ ਕੀ ਭਾਅ ਰਹੇ ਸਨ। ਸੋ ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫਾਲੋ ਕਰ ਲਿਓ ਇਸ ਪੇਜ ਨੂੰ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਜੈਪੁਰ ਦੇ ਵਿੱਚ ਕੱਲ੍ਹ ਸਰ੍ਹੋਂ ਦਾ ਕੀ ਰੇਟ ਰਿਹਾ ਸੀ। ਜੀ ਹਾਂ, ਸਰ੍ਹੋਂ ਦਾ ਰੇਟ ਕੱਲ੍ਹ ਜੈਪੁਰ ਦੇ ਵਿੱਚ ਪਚਵੰਜਾ ਸੌ ਬੱਤੀ ਰੁਪਏ, ਹਨੂੰਮਾਨਗੜ੍ਹ ਦੇ ਗੋਲੂਵਾਲਾ ਵਿੱਚ ਬਵੰਜਾ ਸੌ ਉਨਾਹਠ ਰੁਪਏ ਪ੍ਰਤੀ ਕੁਆਂਟਲ ਤੇ ਸਵਾਈ ਮਾਧੋਪੁਰ ਦੇ ਵਿੱਚ ਜਿਹੜਾ ਰੇਟ ਸੀਗਾ ਸਰ੍ਹੋਂ ਦਾ ਉਹ ਤਰਵੰਜਾ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਇਸੇ ਤਰ੍ਹਾਂ ਹੀ ਸਵਾਈ ਮਾਧੋਪੁਰ ਦੇ ਗੰਗਾਪੁਰ ਸਿਟੀ ਦੇ ਵਿੱਚ ਜਿਹੜਾ ਸਰ੍ਹੋਂ ਦਾ ਰੇਟ ਰਿਹਾ ਸੀ ਉਹ ਪਚਵੰਜਾ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਗੰਗਾਨਗਰ ਦੇ ਗੱਜ ਸਿੰਘਪੁਰਾ ਦੇ ਵਿੱਚ ਬਵੰਜਾ ਸੌ ਸੱਤ ਤੇ ਟੌਂਕ ਦੇ ਧੋਨੀ ਦੇ ਵਿੱਚ ਜਿਹੜਾ ਬਵੰਜਾ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਨਾਲ ਹੀ ਗੱਲ ਕਰ ਲੈਂਦੇ ਹਾਂ ਬੂੰਦੀ ਦੀ। ਇੱਥੇ ਜਿਹੜਾ ਸਰ੍ਹੋਂ ਦਾ ਰੇਟ ਸੀ ਉਹ ਰਿਹਾ ਜੀ ਬੂੰਦੀ ਦੇ ਵਿੱਚ ਤਰਵੰਜਾ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ ਤੇ ਬਾਰਾਂ ਦੇ ਵਿੱਚ ਜਿਹੜਾ ਪਚਵੰਜਾ ਸੌ ਛਪੰਜਾ ਰੁਪਏ ਪ੍ਰਤੀ ਕੁਆਂਟਲ। ਅਤਰੂ ਦੇ ਵਿੱਚ ਚੁਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਸਰ੍ਹੋਂ ਦਾ ਰੇਟ ਤੇ ਗੰਗਾਨਗਰ ਦੇ ਅਨੂਪਗੜ੍ਹ ਵਿੱਚ ਪੰਜ ਹਜ਼ਾਰ ਅਠਤਾਲੀ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਇਸੇ ਤਰ੍ਹਾਂ ਹੀ ਵਿਜੇਪੁਰ ਦੇ ਵਿੱਚ ਜਿਹੜਾ ਰੇਟ ਸੀ ਉਹ ਬਵੰਜਾ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਸਰੋਂਜ਼ ਦੇ ਵਿੱਚ ਜਿਹੜਾ ਪੰਜ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਵਿਦੇਸ਼ ਸ਼ਮਸ਼ਾਬਾਦ ਦੇ ਵਿੱਚ ਜਿਹੜਾ ਸਰ੍ਹੋਂ ਦਾ ਰੇਟ ਸੀ ਉਹ ਛਿਆਲੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ ਰਿਹਾ। ਗਵਾਲੀਅਰ ਦੇ ਵਿੱਚ ਜੇਕਰ ਗੱਲ ਕਰੀਏ, ਗਵਾਲੀਅਰ ਦੇ ਲੰਕੇਸ਼ ਲਸ਼ਕਰ ਵਿੱਚ ਜਿਹੜਾ ਸਰ੍ਹੋਂ ਦਾ ਰੇਟ ਸੀ ਉਹ ਤਰਵੰਜਾ ਸੌ ਪਚਵੰਜਾ ਰੁਪਏ ਤੇ ਸ਼ਾਹਜਹਾਂਪੁਰ ਦੇ ਵਿੱਚ ਜਿਹੜਾ ਰੇਟ ਸੀ ਉਹ ਛਪੰਜਾ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਰਿਹਾ। ਸਰਸਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਥੇ ਤਰਵੰਜਾ ਸੌ ਵੀਹ ਰੁਪਏ ਤੇ ਹਿਸਾਰ ਵਿੱਚ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਫਤਿਹਾਬਾਦ ਦੇ ਵਿੱਚ ਜਿਹੜਾ ਰੇਟ ਸੀ ਸਰ੍ਹੋਂ ਦਾ ਉਹ ਇਕਵੰਜਾ ਸੌ ਇੱਕੀ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ ਤੇ ਪਟਨ ਦੇ ਵਿੱਚ ਪੰਜ ਹਜ਼ਾਰ ਅੱਸੀ ਰੁਪਏ, ਰਾਜਕੋਟ ਦੇ ਵਿੱਚ ਇਕਵੰਜਾ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇਸੇ ਤਰ੍ਹਾਂ ਹੀ ਜਿਹੜਾ ਰੇਟ ਸੀਗਾ ਦੇਸਾ ਦੇ ਵਿੱਚ ਉਹ ਪੰਜ ਹਜ਼ਾਰ ਪੈਂਤੀ ਰੁਪਏ ਤੇ ਧਨੇੜਾ ਦੇ ਵਿੱਚ ਉਣੰਜਾ ਸੌ ਪੈਂਹਠ ਰੁਪਏ ਪ੍ਰਤੀ ਕੁਆਂਟਲ ਸੀ ਜਿਹੜਾ ਸਰ੍ਹੋਂ ਦਾ ਰੇਟ ਰਿਹਾ ਸੀ ਜੀ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਇਸ ਚੈਨਲ 'ਤੇ ਵੱਖ-ਵੱਖ ਮੰਡੀਆਂ ਦੇ ਵੱਖ-ਵੱਖ ਜਿਹੜੀਆਂ ਸਾਡੀਆਂ ਜਿੰਸਾਂ ਨੇ ਉਹਨਾਂ ਦੇ ਭਾਅ ਵੀ ਸ਼ੇਅਰ ਕਰਦੇ ਹਾਂ ਤੇ ਇਸ ਪੇਜ 'ਤੇ ਅਸੀਂ ਜਿਹੜਾ ਖੇਤੀ ਮਾਹਰਾਂ ਦੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।